ਇਹ ਫੈਕਟਰੀਆਂ ਬਾਹਰ ਵੀ ਲੱਗ ਸਕਦੀਆਂ ਸੀਗੀਆਂ ਕਿਸੇ ਹੋਰ ਸਟੇਟ, ਰਾਜਸਥਾਨ 'ਚ ਤੇ ਫਸਲਾਂ ਨਹੀਂ ਹੁੰਦੀਆਂ। ਕੌਣ ਕਹਿੰਦਾ ਪੰਜਾਬ ਨੂੰ ਲੋੜ ਹੈਗੀ? ਪੰਜਾਬ ਚਾਲੀ ਫੈਕਟਰੀਆਂ ਨਾਲ ਰਿਹਾ, ਕੌਣ ਕਹਿ ਰਿਹਾ? ਫਸਲਾਂ ਨਾਲ ਚੱਲ ਰਿਹਾ ਸੀਗਾ। ਸੋਨੇ ਦੀ ਚਿੜੀ ਪੰਜਾਬ ਨੂੰ ਕਿਹਾ ਜਾਂਦਾ ਸੀਗਾ। ਕਿਹਦੇ ਸਿਰ ਤੇ ਕਿਹਾ ਜਾਂਦਾ ਸੀਗਾ? ਫਸਲਾਂ ਦੇ ਸਿਰ ਤੇ ਕਿਹਾ ਜਾਂਦਾ ਸੀਗਾ।
ਇੱਕ ਬੰਦਾ ਮੈਨੂੰ ਇਹ ਗੱਲ ਕਹਿੰਦਾ, ਕਹਿੰਦਾ ਸਕੂਲ ਵਾਲੀਆਂ ਬੱਸਾਂ ਬੱਚੇ ਕਿਵੇਂ ਘਰਾਂ 'ਚ ਜਾਣ? ਮੈਂ ਕਿਹਾ ਆਹ ਗਲੀ ਛੱਡ ਕੇ ਦੂਜੀ ਜਾਂ ਤੀਜੀ ਗਲੀ 'ਚ ਘਰ ਚਲੇ ਜਾਣਗੇ, ਤੇ ਜਿਹੜੇ ਬੱਚੇ ਜੰਮਦੇ ਹੀ ਜੀਭਾਂ ਤੇ ਕੈਂਸਰ ਹੋ ਜਾਂਦਾ, ਉਹਨਾਂ ਦਾ ਕੀ ਬਣੂਗਾ? ਇਹ ਤਾਂ ਆਹ ਗਲੀ ਛੱਡ ਕੇ ਦੂਜੀ ਗਲੀ, ਤੀਜੀ ਗਲੀ ਛੱਡ ਕੇ ਘਰੇ ਪਹੁੰਚ ਜਾਣਗੇ, ਸ਼ਾਮ ਨੂੰ ਦੋ ਘੰਟੇ ਲੇਟ ਚੱਲ ਜਾਣਗੇ। ਤੇ ਬ- ਜਿਹੜੇ ਬੱਚੇ ਦੇ ਜੰਮਦੇ ਤੇ ਜੀਭ ਤੇ, ਪੇਟ 'ਚ, ਗਲੇ 'ਚ ਕੈਂਸਰ ਹੋ ਰਿਹਾ ਪਾਣੀ ਦੇ ਕਾਰਨ, ਉਹਨਾਂ ਦਾ ਕੀ ਬਣੂਗਾ?
ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਰਾਸ਼ਨ ਵੰਡਣਾ ਬੰਦ ਕਰ ਦਿਓ, ਜ਼ਹਿਰ ਵੰਡ ਦਿਓ, ਜ਼ਹਿਰ ਵੰਡ ਦਿਓ। ਅਸੀਂ ਕੁਝ ਨਹੀਂ ਕਹਿੰਦੇ, ਹਾਂ ਜ਼ਹਿਰ ਖਾ ਲਾਂਗੇ।
ਤੇ ਯਾਰ ਦਸ ਸਾਲਾਂ ਨੂੰ ਸਾਡੇ ਜਵਾਕਾਂ ਨੇ ਉਹੀ ਮਰ ਜਾਣਾ। ਅੱਜ ਡਾਂਗਾ ਖਾ ਲੋ, ਕੱਲ ਨੂੰ ਵੀ ਮਰਨਾ ਹੀ ਹੈ।
ਬੱਚੇ ਜੰਮ ਰਹੇ ਨੇ, ਉਹ ਦਿਮਾਗੀ ਹਾਲਤ ਤੋਂ ਖਰਾਬ ਹੈ।
ਅੱਛਾ ਜੀ।
ਹਾਂਜੀ।
ਬੱਚੇ ਜਿਹੜੇ ਜੰਮ ਰਹੇ ਹੈ?
ਜੰਮ ਰਹੇ ਆ।
ਅੱਛਾ ਜੀ।
ਮੈਂ ਹਿੰਦੂ ਧਰਮ ਦਾ ਬੰਦਾ, ਮੈਂ ਕਿਉਂ ਸਿੱਖ ਧਰਮ ਨੂੰ ਕਿਉਂ ਕਿ ਮੈਂ ਮੰਨ ਰਿਹਾ? ਮੇਰਾ ਫਰਜ਼ ਹੈ, ਸਾਡੇ ਨਾਲ ਖੜਦੀ ਹੈ ਸਿੱਖ ਕੌਮ, ਮੇਰੇ ਧਰਮ ਦੇ ਨਾਲ ਖੜੀ ਹੈ। ਇਹ ਪ੍ਰਵਾਸੀ ਬੰਦਾ ਲਿਆ ਕੇ ਤੇ ਬਿਠਾ ਦਿਓ, ਉਹਨੂੰ ਰੋਜ਼ਗਾਰ ਦੇਣਾ ਪਏਗਾ। ਕਿੰਨਾ ਕੁ ਰੋਜ਼ਗਾਰ ਦੇ ਦੋਗੇ? ਕੰਮ ਕੀ ਕੀਤਾ ਉਹਨਾਂ ਨੇ? ਫੈਕਟਰੀਆਂ ਲਾਤੀਆਂ ਥਾਂ ਥਾਂ 'ਚ, ਪ੍ਰਵਾਸੀ ਬੰਦਾ ਕੰਮ ਕਰੇਗਾ ਉੱਥੇ। ਪੰਜਾਬ ਦੇ ਸਿੱਖੀ ਨੂੰ ਲਾਤਾ ਚਿੱਟੇ ਤੇ ਤੇ ਪ੍ਰਵਾਸੀਆਂ ਨੂੰ ਲਾਤਾ ਕੰਮ ਤੇ। ਪੰਜਾਬ ਬਰਬਾਦ ਹੋ ਰਿਹਾ ਨਾ। ਪੂਰੇ ਭਾਰਤ ਦੇ ਵਿੱਚ ਪੈਸਟੀਸਾਈਡ ਸਭ ਤੋਂ ਜ਼ਿਆਦਾ ਯੂਜ਼ ਹੋ ਰਿਹਾ ਪੰਜਾਬ ਦੇ ਵਿੱਚ। ਉਹ ਬੀਜ ਜਿਹੜਾ ਬਣਾ ਰਹੇ ਆ ਨਾ, ਨਾਲ ਬਿਮਾਰੀਆਂ ਵੀ ਬਣਾ ਰਹੇ ਆ।
ਮੱਥੇ ਤੇ ਬਾਈ ਜੀ ਨੇ ਤਿਲਕ ਲਾਇਆ ਹੋਇਆ ਹੈ। ਇਹ ਮਸਲਾ ਇਹ ਕਿਹਾ ਜਾਂਦਾ ਬਾਈ ਜੀ ਇਹ ਸਿੱਖਾਂ ਦਾ ਮਸਲਾ ਹੈ। ਕਈ ਵਾਰੀ ਮਸਲਿਆਂ ਨੂੰ ਜੋੜ ਦਿੱਤਾ ਜਾਂਦਾ ਵੀ ਸਿੱਖਾਂ ਦਾ ਮਸਲਾ। ਕਿੱਥੋਂ ਆਏ ਤੁਸੀਂ?
ਸਿੱਖਾਂ ਦਾ ਮਸਲਾ, ਮੈਂ ਕਹਿੰਦਾ ਕਿ ਮੈਨੂੰ ਕੋਈ ਇਹੋ ਜਿਹਾ ਪ੍ਰੂਫ ਦੇ ਦਿਓ ਵੀ ਪਾਣੀ ਸਿੱਖਾਂ ਨੂੰ ਵੰਡ ਕੇ ਦਿੱਤਾ ਆ। ਇਹ ਸਾਰੇ ਧਰਮਾਂ ਦੇ ਲੋਕ ਪਾਣੀ ਪੀਂਦੇ, ਜਾਨਵਰ ਵੀ ਪੀਂਦੇ ਆ ਤੇ ਇਨਸਾਨ ਵੀ ਪੀਂਦੇ ਆ। ਇਹ ਕਿਸੇ ਧਰਮ ਦਾ ਮਸਲਾ ਨਹੀਂਗਾ, ਇਹ ਪੰਜਾਬ ਦਾ ਮਸਲਾ ਹੈ। ਇਹ ਪਾਣੀ ਦਾ ਮਸਲਾ ਪੰਜਾਬ ਦਾ ਮਸਲਾ ਹੈ ਇਹ ਪੰਜਾਬ ਦਾ ਹੱਕ ਹੈ।
ਜੀ। ਜੀ, ਆਪਾਂ ਥੋੜਾ ਜਿਹਾ ਅੱਗੇ ਆ ਜਾਈਏ ਕਿਉਂਕਿ ਅ, ਪਿੱਛੇ ਕੋਈ ਵੀ ਸਿਚੁਏਸ਼ਨ ਇਸ ਵਕਤ ਵਾਪਰ ਸਕਦੀ ਹੈ, ਅ, ਕਿਉਂਕਿ ਜੋ ਰੋਡ ਜਾਮ ਹੋਇਆ ਹੋਇਆ। ਬਾਈ ਜੀ, ਆਏ ਕਿੱਥੋਂ ਤੁਸੀਂ?
ਮੈਂ ਦੋ ਸੌ ਤੀਹ ਕਿਲੋਮੀਟਰ ਦੂਰ ਪਿੰਡ ਡੰਗਰਖੇੜਾ, ਜ਼ਿਲ੍ਹਾ ਫਾਜ਼ਿਲਕਾ ਤੋਂ ਆਇਆ।
ਤੇ ਤੁਸੀਂ ਇੱਥੇ ਕੀ ਲਿਖਿਆ ਹੋਇਆ ਫੈਕਟਰੀਆਂ ਦੀਆਂ?
ਫੈਕਟਰੀਆਂ ਦੇ ਲਾ ਲਿਆ, ਤੂੰ ਤਾਂ ਗੰਦਾ ਪਾਣੀ ਪਾ ਕੇ ਸਾਰ ਲਿਆ, ਬਾਹਰ ਨਿਕਲ ਕੇ ਦੇਖ ਕਿੰਨੇ ਲੋਕਾਂ ਨੂੰ ਕੈਂਸਰ ਨੇ ਮਾਰ ਲਿਆ।
ਕਹਿੰਦੇ ਸਪੈਸ਼ਲ ਟ੍ਰੇਨ ਵੀ ਜਾਂਦੀ ਹੈ, ਤੁਹਾਡੇ ਇਲਾਕੇ ਤੋਂ ਹੋ ਕੇ ਜਾਂਦੀ ਹੈ?
ਬਠਿੰਡੇ ਤੋਂ ਜਾਂਦੀ ਹੈ, ਸਾਡੇ ਸ਼ਹਿਰ ਦੇ ਨਾਲੋਂ ਹੀ ਸੱਤਰ ਕਿਲੋਮੀਟਰ ਦੂਰ ਇੱਥੇ ਬਠਿੰਡੇ ਤੋਂ ਚੱਲਦੀ ਹੈ, ਸਪੈਸ਼ਲ ਬੀਕਾਨੇਰ ਜਾਂਦੀ ਹੈ।
ਤੇ ਤੁਸੀਂ ਕਿਸੇ ਦੇ ਬੁਲਾਵੇ ਨਾਲ ਇੱਥੇ ਆਏ ਹੋ ਜਾਂ ਕਿਤੇ ਆਪ- ਆਪਣੇ ਦਰਦ ਹੈਗਾ ਤੁਹਾਨੂੰ? ਤੁਹਾਡੇ ਪਿੰਡ ਦੇ ਵਿੱਚ ਕਿਸ ਤਰੀਕੇ ਦਾ ਹਾਲ ਹੈ?
ਭਾਜੀ, ਮੇਰੇ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਕੈਂਸਰ ਦੇ ਮਰੀਜ਼ ਮੈਂ ਠੀਕ ਕਰਾਏ ਆ। ਮੇਰੇ ਰਿਸ਼ਤੇਦਾਰਾਂ ਨੂੰ ਦੇਖ ਕੇ ਮੈਂ ਵੀ ਇਸ ਪਰਿਵਾਰ ਦੇ ਵਿੱਚ ਜਿਹੜੇ ਬੱਚੇ ਜੰਮ ਰਹੇ ਨੇ, ਉਹ ਦਿਮਾਗੀ ਹਾਲਤ ਤੋਂ ਖਰਾਬ ਹੈ।
ਅੱਛਾ ਜੀ।
ਹਾਂਜੀ।
ਬੱਚੇ ਜਿਹੜੇ ਜੰਮ ਰਹੇ ਹੈ?
ਜੰਮ ਰਹੇ ਆ।
ਅੱਛਾ ਜੀ।
ਦਿਮਾਗੀ ਹਾਲਤ ਤੋਂ ਕਿਸੇ ਦੀ ਮਾਈਗ੍ਰੇਨ ਦੀ ਪ੍ਰੋਬਲਮ ਹੋ ਰਹੀ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋ ਰਹੀ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ।
ਸਾਡਾ ਪਿੰਡ ਜਿਹੜਾ ਹੈਗਾ ਡੰਗਰਖੇੜਾ ਪਿੰਡ, ਕੱਲੇ ਪੂਰੇ ਪੰਜਾਬ ਦੇ ਵਿੱਚੋਂ ਟੋਪ ਤੇ ਹੈਗਾ। ਪੰਜਾਬ ਨੂੰ ਉਹਨੇ ਚਾਰ ਸੌ ਤੋਂ ਸਾਢੇ ਚਾਰ ਸੌ ਤੋਂ ਵੱਧ ਟੀਚਰ ਦਿੱਤੇ ਆ।
ਅੱਛਾ ਜੀ।
ਸਾਢੇ ਚਾਰ ਸੌ ਤੋਂ ਕੱਲਾ ਇੱਕ ਇੱਕੋ ਹੀ ਪਿੰਡ ਹੈਗਾ ਪੂਰੇ ਪੰਜਾਬ 'ਚ ਉਹ ਟੀਚਰ ਪੈਦਾ ਹੁੰਦੇ ਰਹੇ ਉਹ।
ਉੱਥੇ ਟੀਚਰ ਪੈਦਾ ਹੁੰਦੇ ਰਹੇ। ਤੇ ਹੁਣ ਤੁਸੀਂ ਦੱਸ ਰਹੇ ਹੋ ਵੀ ਜਿਹੜੇ ਬੱਚੇ ਪੈਦਾ ਹੋ ਰਹੇ, ਦਿਮਾਗੀ ਹਾ- ਹਾਲਤ ਠੀਕ ਨਹੀਂ।
ਹਾਂ ਹਾਂ ਉਹ ਪੰਜਾਬ ਨੂੰ ਕਿੱਥੋਂ ਮਿਲਣੇ ਆ ਉਹ?
ਤੇ ਬਾਈ ਜੀ, ਇਹਦਾ ਇਹਦਾ ਰੀਜ਼ਨ ਤੁਸੀਂ ਕੀ ਮੰਨਦੇ ਹੋ ਫਿਰ? ਪਾਣੀ ਇਹਦਾ ਰੀਜ਼ਨ ਹੈ?
ਪਾਣੀ ਰੀਜ਼ਨ ਹੈ। ਰੋਟੀ ਤਾਂ ਆਪਾਂ ਦੋ ਟਾਈਮ ਖਾਂਦੇ ਆ, ਸਵੇਰੇ ਖਾਂਦੇ ਆ ਤੇ ਸ਼ਾਮ ਨੂੰ ਖਾਂਦੇ ਆ। ਪੂਰੀ ਦਿਹਾੜੀ ਆਪਣਾ ਸਰੀਰ ਪਾਣੀ ਤੇ ਹੀ ਚੱਲਦਾ, ਪਾਣੀ ਤੇ ਹੀ ਚੱਲਦਾ। ਪਾਣੀ ਸਭ ਤੋਂ ਜ਼ਿਆਦਾ ਆਪਾਂ ਨੂੰ ਪਾ ਸਰੀਰ ਜਿਹੜਾ ਚੱਲਣ ਨੂੰ ਸਭ ਤੋਂ ਜ਼ਿਆਦਾ ਕੀ ਚਾਹੀਦਾ? ਪਾਣੀ ਚਾਹੀਦਾ।
ਇਹ ਰੀਜ਼ਨ ਫਿਰ ਜਿਹੜੇ ਪਹਿਲਾਂ
ਬੰਦਾ ਦੋ ਦਿਨ ਰੋਟੀ ਬਿਨਾਂ ਰਹਿ ਸਕਦਾ, ਪਾਣੀ ਬਿਨਾਂ ਇੱਕ ਘੰਟਾ ਵੀ ਨਹੀਂ ਰਹਿ ਸਕਦਾ। ਉਹਨੂੰ ਪਾਣੀ ਮਿਲੇਗਾ। ਥੱਲੇ ਵਾਲਾ ਪਾਣੀ ਜਿਹੜਾ ਹੈਗਾ ਸਾਡੇ ਥੱਲੇ ਵਾਲਾ ਪਾਣੀ ਬਿਲਕੁਲ ਖਾਰਾ ਹੈਗਾ। ਵੀਹ ਸਾਲਾਂ ਤੋਂ ਫਸਲਾਂ ਨਹੀਂ ਹੋ ਰਹੀਆਂ।
ਮਤਲਬ ਕਿ ਇਸ ਪਾਣੀ ਨੇ ਥੱਲੇ ਤੱਕ ਮਾਰ ਕਰਤੀ।
ਥੱਲੇ ਤੱਕ ਮਾਰ ਕੀਤੀ ਹੋਈ ਹੈ ਫਸਲਾਂ ਨੂੰ। ਪਾਣੀ ਇਹੀ ਲੱਗ ਰਿਹਾ ਨਹਿਰ ਦਾ। ਥੱਲੇ ਵਾਲਾ ਕੋਈ ਮੋਟਰ ਮੋਟਰ ਦਾ ਪਾਣੀ ਨਹੀਂਗਾ ਸਾਡੇ ਕੋਈ ਸੋਰਾ ਹੈਗਾ ਨਹੀਂ। ਵੀਹ ਸਾਲਾਂ ਤੋਂ ਫਸਲ ਹੀ ਨਹੀਂ ਹੋ ਰਹੀ। ਚਾਰ ਏਕੜ ਦੇ ਵਿੱਚ ਝੋਨੇ ਦਾ ਝਾੜ ਕਿੰਨਾ ਹੋਣਾ ਚਾਹੀਦਾ? ਝੋਨਾ ਕਿੰਨਾ ਹੋਣਾ ਚਾਹੀਦਾ? ਇੱਕ ਕਿੱਲੇ ਦਾ ਝੋਨਾ ਮਾੜਾ ਤੋਂ ਮਾੜਾ ਕਿੰਨਾ ਹੋ ਜਾਊਗਾ?
ਸੱਤਰ ਅੱਸੀ ਮਣ ਮਣ, ਹਾਂ, ਮਾੜੇ ਤੋਂ ਮਾੜਾ, ਮਾੜੇ ਤੋਂ ਮਾੜਾ ਤਾਂ ਵੀਹ ਤੀਹ ਮਾ ਹੁੰਦਾ ਹੀ ਆ, ਵੀਹ ਤੀਹ ਮਣ ਤਾਂ ਹੋ ਹੀ ਜਾਂਦਾ।
ਮਾੜੇ ਤੋਂ ਮਾੜਾ, ਮਾੜੇ ਤੋਂ ਮਾੜਾ ਲਾ ਲਓ। ਮੈਂ ਕਹਿੰਦਾ ਵੀਹ ਤੀਹ ਮਣ ਮਾੜੇ ਤੋਂ ਮਾੜਾ ਹੋ ਜਾਂਦਾ, ਖਰਚਾ ਵੀ ਪੂਰਾ ਨਹੀਂ ਹੁੰਦਾ।
ਹਾਂ, ਜੇ ਨਾ ਦੇ, ਹਾਂ ਹਾਂ ਹਾਂ
ਵੀਹ ਮਣ ਏਕੜ ਦਾ ਮੈਂ ਆਪ ਝੋਨਾ ਕੱਢ ਕੇ ਆਇਆ, ਚਾਰ ਕਿੱਲੇ ਸੀਗਾ, ਚਾਰ ਵੀਹ ਮਣ ਏਕੜ ਦੀ ਕੀ ਉਹਦੀ ਲਾਗਤ ਹੀ ਨਹੀਂ ਪੂਰੀ ਹੋਈ।
ਇਹ ਤਾਂ ਜੀ ਬਰਬਾਦ ਕਰਨਾ ਚਾਹੁੰਦੇ ਆ ਪੰਜਾਬ ਨੂੰ, ਇਹ ਸਾਜ਼ਿਸ਼ਾਂ ਬਰਬਾਦ ਕਰਨਾ ਚਾਹੁੰਦੇ ਆ।
ਬਰਬਾਦ ਕਰਨਾ ਚਾਹੁੰਦੇ ਆ। ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਰਾਸ਼ਨ ਵੰਡਣਾ ਬੰਦ ਕਰ ਦਿਓ, ਜ਼ਹਿਰ ਵੰਡ ਦਿਓ, ਜ਼ਹਿਰ ਵੰਡ ਦਿਓ।
ਹਾਂ ਹਾਂ ਦੇ ਦੇਣਾ, ਠੀਕ ਹੈ ਜੀ।
ਅਸੀਂ ਕੁਝ ਨਹੀਂ ਕਹਿੰਦੇ, ਹਾਂ ਜ਼ਹਿਰ ਖਾ ਲਾਂਗੇ।
ਡੀਪੂ ਤੇ ਡੀਪੂ ਤੇ ਲਾ ਦੇਣ
ਤੇ ਤੇ ਬਾਈ ਜੀ, ਇਹ ਜਿਹੜਾ ਕਿਹਾ ਜਾ ਰਿਹਾ ਫਿਰ ਜੇ ਬੰਨ ਲਾ ਦਿੱਤਾ ਜਾਂਦਾ ਹੈ, ਫਿਰ ਲੱਖਾਂ ਲੋਕੀ ਕਹਿੰਦੇ ਬੇਰੋਜ਼ਗਾਰ ਹੋ ਜਾਣਗੇ, ਫੈਕਟਰੀਆਂ ਵਾਲੇ ਕਹਿੰਦੇ।
ਹਾਂਜੀ, ਕਿਵੇਂ ਕਿਵੇਂ ਹੋ ਜਾਣਗੇ ਬੇਰੋਜ਼ਗਾਰ?
ਫਿਰ ਜੀ। ਸਾਡਾ
ਕਿਵੇਂ ਹੋ ਜਾਣਗੇ?
ਉਹ ਕਹਿੰਦੇ ਉਹ ਕਹਿੰਦੇ ਜੇ ਤੁਸੀਂ ਬੰਨ ਲਾਤਾ
ਪਿੰਡ ਇੱਥੋਂ ਗਿੱਦੜਬਾਹਾ ਹਲਕਾ ਜੀ।
ਹੂੰ
ਤਾਂ ਫੈਕਟਰੀਆਂ ਬੰਦ ਹੋ ਜਾਣਗੀਆਂ, ਕਹਿੰਦੇ ਲੱਖਾਂ ਲੋਕੀ ਕੰਮ ਕਰਦੇ।
ਨਹੀਂ, ਉਹਨਾਂ ਦੀ ਉਹਨਾਂ ਦੀ ਪ੍ਰੈਸ ਕਾਨਫਰੰਸ ਕੱਲ ਪਰਸੋਂ ਹੀ ਆਈ ਹੈ। ਉਹਦੇ ਜੋ ਕਹਿੰਦੇ ਸਾਡਾ ਪਾਣੀ ਤਾਂ ਜਾ ਹੀ ਨਹੀਂ ਰਿਹਾ ਗੰਦੇ ਨਾਲੇ 'ਚ, ਫਿਰ ਕਿਵੇਂ ਬੰਦ ਹੋ ਜਾਏਗਾ ਉਹਨਾਂ ਦਾ ਰੋਜ਼ਗਾਰ? ਕਿਵੇਂ ਬੰਦ ਹੋ ਜਾਏਗਾ ਦੱਸੋ
ਉਹ ਕਹਿੰਦੇ ਅਸੀਂ ਤਾਂ ਟਰੀਟ ਕਰਕੇ ਭੇਜਣੇ ਆ, ਇਹ ਵੀ ਕਿਹਾ ਉਹਨਾਂ ਨੇ।
ਭਾਜੀ? ਇਹ ਪੰਜਾਬ ਦੇ ਲੋਕੀ ਨਾ ਸਮਝ ਨਹੀਂ ਰਹੇ। ਮੇਰੀ ਗੱਲ ਸੁਣੋ, ਇੱਥੇ ਲੁਧਿਆਣੇ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਫੈਕਟਰੀਆਂ ਹੈਗੀਆਂ, ਲੋਹੇ ਦੀਆਂ ਫੈਕਟਰੀਆਂ ਹੈ, ਕਾਰਖਾਨੇ ਹੈਗੇ ਆ।
ਹਾਂਜੀ, ਹਾਂ, ਹੈਗਾ ਹੈਗਾ, ਹਾਂ ਹਾਂ,
ਪੰਜਾਬ ਦੇ ਵਿੱਚ ਇਹੋ ਜਿਹੀ ਧਰਤੀ ਨਹੀਂ ਗੀ ਜਿਹੜੀ ਲੋਹਾ ਪੈਦਾ ਕਰਦੀ ਹੈ। ਲੋਹਾ ਪੈਦਾ ਕਰਦੀ ਹੈ ਪੰਜਾਬ ਦੇ ਵਿੱਚ ਕੋਈ ਧਰਤੀ?
ਨਹੀਂ ਕਰਦੇ।
ਨਹੀਂ ਕਰਦੀ। ਇਹ ਫੈਕਟਰੀਆਂ ਬਾਹਰ ਵੀ ਲੱਗ ਸਕਦੀਆਂ ਸੀਗੀਆਂ ਕਿਸੇ ਹੋਰ ਸਟੇਟ, ਰਾਜਸਥਾਨ 'ਚ ਤੇ ਫਸਲਾਂ ਨਹੀਂ ਹੁੰਦੀਆਂ। ਇੱਥੇ ਭੈਣ ਫਸਲਾਂ ਇੰਨੀਆਂ ਹੋ ਰਹੀਆਂ ਕਿ ਪੰਜਾਬ ਰੱਜਿਆ ਪਿਆ ਫਸਲਾਂ ਨਾਲ ਹੀ। ਲੋੜ ਨਹੀਂ ਫੈਕਟਰੀਆਂ ਦੀ ਪੰਜਾਬ ਨੂੰ, ਫਸਲਾਂ ਨਾਲ ਹੀ ਰੱਜਿਆ ਪਿਆ। ਇਹ ਪੰਜਾਬ ਪੰਜਾਬ ਸਿੱਖ ਕੌਮ ਨੂੰ ਵੰਡਣ ਵਾਸਤੇ ਤੇ ਫੈਕਟਰੀਆਂ ਲਾਈਆਂ। ਐਂ ਪ੍ਰਵਾਸੀ ਬੰਦਾ ਲਿਆ ਕੇ ਤੇ ਬਿਠਾ ਦਿਓ, ਉਹਨੂੰ ਰੋਜ਼ਗਾਰ ਦੇਣਾ ਪਏਗਾ। ਕਿੰਨਾ ਕੁ ਰੋਜ਼ਗਾਰ ਦੇ ਦੋਗੇ? ਕੰਮ ਕੀ ਕੀਤਾ ਉਹਨਾਂ ਨੇ? ਫੈਕਟਰੀਆਂ ਲਾਤੀਆਂ ਥਾਂ ਥਾਂ 'ਚ, ਪ੍ਰਵਾਸੀ ਬੰਦਾ ਕੰਮ ਕਰੇਗਾ ਉੱਥੇ। ਪੰਜਾਬ ਦੇ ਸਿੱਖੀ ਨੂੰ ਲਾਤਾ ਚਿੱਟੇ ਤੇ ਤੇ ਪ੍ਰਵਾਸੀਆਂ ਨੂੰ ਲਾਤਾ ਕੰਮ ਤੇ। ਪੰਜਾਬ ਬਰਬਾਦ ਹੋ ਰਿਹਾ ਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਪੰਜਾਬ ਨੂੰ ਖਰਾਬ ਕਰਨਾ ਇਹ ਬਹੁਤ ਸਾਲਾਂ ਤੋਂ ਚੱਲ ਰਹੀ ਹੈ।
ਹਾਂ
ਇਹ ਬਹੁਤ ਸਾਲਾਂ ਤੋਂ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ। ਮੈਂ ਹਿੰਦੂ ਧਰਮ ਦਾ ਲੋਕ ਹਾਂ, ਮੈਂ ਹਿੰਦੂ ਧਰਮ ਦਾ ਬੰਦਾ, ਮੈਂ ਕਿਉਂ ਸਿੱਖ ਧਰਮ ਨੂੰ ਕਿਉਂ ਕਿ ਮੈਂ ਮੰਨ ਰਿਹਾ? ਮੇਰਾ ਫਰਜ਼ ਹੈ, ਸਾਡੇ ਨਾਲ ਖੜਦੀ ਹੈ ਸਿੱਖ ਕੌਮ, ਮੇਰੇ ਧਰਮ ਦੇ ਨਾਲ ਖੜੀ ਹੈ।
ਬਿਲਕੁਲ, ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣੀ ਸੀਸ ਜਿਹੜਾ ਉਹਦਾ ਬਲੀਦਾਨ ਦੇਤਾ ਸੀ ਜਦੋਂ ਕਸ਼ਮੀਰੀ ਪੰਡਤ ਆਏ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨਬੋ।
ਇਹ ਕਿਵੇਂ ਪਛਾਣੋ ਭਾਜੀ ਸਿੱਖ ਧਰਮ ਨੂੰ? ਮੈਂ ਕਹਿੰਦਾ ਇਹ ਸਿੱਖ ਧਰਮ ਦਾ ਪਾਣੀ ਦਾ ਮਸਲਾ ਤਾਂ ਹੈ ਹੀ ਨਹੀਂ ਸਿੱਖ ਧਰਮ ਦਾ, ਇਹ ਸਾਰਿਆਂ ਦਾ, ਹਰ ਕੋਈ ਪੀਂਦਾ, ਹਰ ਧਰਮ ਦਾ ਲੋਕ ਪੀਏਗਾ, ਮਾੜੇ ਤੋਂ ਮਾੜਾ ਜਾਨਵਰ ਹੈ, ਪਸ਼ੂ ਕੋਈ ਵੀ ਹੈ। ਹੁਣ ਸਾਡੇ ਮੱਝਾਂ ਗਾਵਾਂ ਇਹੀ ਪਾਣੀ ਪੀਂਦੀਆਂ। ਤੁਸੀਂ ਕਦੇ ਹੋਰ ਏਰੀਏ 'ਚ ਆ ਕੇ ਨਾ ਸਾਡੇ ਪਿੰਡ ਸਰਵੇ ਕਰਿਓ, ਤੁਹਾਨੂੰ ਪਤਾ ਲੱਗੇਗਾ। ਮੈਂ ਤੁਹਾਨੂੰ ਇਲਾਕੇ ਦਾ ਸਰਵੇ ਕਰਵਾਉਣਾ ਵੀ ਕਿੱਥੇ ਕਿੱਥੇ ਪਾਣੀ, ਕਿਤੇ ਫਸਲਾਂ ਹੁੰਦੀਆਂ, ਕਿਤੇ ਨਹੀਂ ਹੁੰਦੀਆਂ, ਤੁਹਾਨੂੰ ਦੇਖ ਕੇ ਹੀ ਪਤਾ ਲੱਗ ਜਾਏਗਾ।
ਇਹ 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 ਜਿਹੜਾ ਪਾਣੀ ਦਾ ਅਸਰ ਹੈ ਫਿਰ ਡੰਗਰਾਂ ਤੇ ਵੀ ਪੈ ਰਿਹਾ ਹੈ।
ਹਾਂ, ਪੈ ਰਿਹਾ, ਦੁੱਧ ਪੀਂਦੇ ਹਾਂ ਅਸੀਂ, ਦੁੱਧ ਪੀਂਦੇ ਹਾਂ, ਉਹ ਦੁੱਧ ਦਾ ਅਸਰ ਤਾਂ ਪਏਗਾ ਹੀ। ਦੁੱਧ 'ਚ ਕੋਈ ਤਾਕਤ ਨਹੀਂ ਗੀ, ਘਿਓ ਨਹੀਂ ਬਣਦਾ, ਲੱਸੀ ਨਹੀਂ ਬਣਦੀ। ਲੱਸੀਆਂ ਨਾਲ ਸਰੀਰ ਕਾਹਦੇ ਨਾਲ ਬਣੇ ਆ ਪਹਿਲਾਂ?
ਅੱਛਾ, ਇਹ ਇਹ ਜਿਹੜਾ
ਸਰੀਰ ਕਾਮਯਾਬ ਹੀ ਉਹਦੇ ਨਾਲ ਹੋਏ, ਲੱਸੀਆਂ ਪੀ ਕੇ, ਦੁੱਧ ਪੀ ਕੇ, ਦਹੀਂ ਪੀ ਕੇ। ਜੇ ਉਹਨਾਂ 'ਚ ਹੀ ਤੱਤ ਹੈ ਨਹੀਂ ਤਾਂ ਫਿਰ ਪੂਰੇ ਭਾਰਤ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਪੈਸਟੀਸਾਈਡ ਸਭ ਤੋਂ ਜ਼ਿਆਦਾ ਯੂਜ਼ ਹੋ ਰਿਹਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਯੂਜ਼ ਹੋ ਰਿਹਾ ਪੈਸਟੀਸਾਈਡ, ਕਿਉਂ ਹੋ ਰਿਹਾ? ਕਾਰਨ ਕੀ ਹੈ? ਉਹ ਬੀਜ ਜਿਹੜਾ ਬਣਾ ਰਹੇ ਆ ਨਾ, ਨਾਲ ਬਿਮਾਰੀਆਂ ਵੀ ਬਣਾ ਰਹੇ ਆ, ਬਿਮਾਰੀਆਂ ਵੀ ਵੰਡ ਰਹੇ ਆ। ਇਹ ਗੰਦਾ ਪਾਣੀ ਬੰਦ ਕਰ ਦਿਓ, ਸਾਫ਼ ਪਾਣੀ ਫਸਲਾਂ ਨੂੰ ਦਿਓ, ਬਿਮਾਰੀ ਕੋਈ ਪੈਦਾ ਹੀ ਨਹੀਂ ਹੋਏਗੀ, ਕੋਈ ਬਿਮਾਰੀ ਪੈਦਾ ਨਹੀਂ ਹੋਣੀ।
ਜੀ
ਕਿਸੇ ਨੂੰ ਖਾਦ ਸਪਰੇ ਪਾਉਣ ਦੀ ਲੋੜ ਨਹੀਂ ਗੀ। ਜ਼ਮੀਨਾਂ ਨੂੰ ਉਹ ਸੁੱਤੀ ਪਈ ਮੁਰਦੇ ਨੂੰ ਜਗਾਉਣ ਵਾਲੀ ਗੱਲ ਹੈ। ਗੰਦਾ ਪਾਣੀ ਪਾ ਪਾ ਕੇ ਜ਼ਮੀਨਾਂ ਜਿਹੜੀਆਂ ਕਾਮਯਾਬ ਕਰ ਰਹੇ ਨਾ, ਉਹ ਮੁਰਦੇ ਨੂੰ ਜਗਾਉਣ ਵਾਲੀ ਗੱਲ ਹੈ।
ਪਹਿਲਾਂ ਪਹਿਲਾਂ ਲੋਕੀ ਯੂ ਪਹਿਲਾਂ ਲੋਕੀ ਯੂਜ਼ ਹੀ ਨਹੀਂ ਕਰਦੇ ਸੀਗੇ ਪੈਸਟੀਸਾਈਡ ਸਾਡੇ ਬਜ਼ੁਰਗ।
ਯੂਜ਼ ਹੀ ਨਹੀਂ ਕਰਦੇ ਸੀ, ਨਹੀਂ ਕਰਦੇ ਸੀਗੇ,
ਤੇ ਬਾਈ ਜੀ, ਇਹ ਜ਼ਰੂਰ ਦੱਸੋ, ਜਿੱਦਾਂ ਤੁਸੀਂ ਆਪਣੇ ਬਾਪੂ ਜੀ ਤੋਂ, ਦਾਦਾ ਜੀ ਤੋਂ ਸੁਣਿਆ ਹੋਣਾ ਵੀ ਉਹ ਜਿਹੜਾ ਪਾਣੀ ਤੁਹਾਡੇ ਆਉਂਦਾ ਹੈ ਉਹ ਵੀ ਯੂਜ਼ ਕਰਦੇ ਹੋਣੇ, ਹਨਾ?
ਉਹੀ ਯੂਜ਼ ਕਰਦੇ ਆ। ਥੱਲੇ ਵਾਲਾ ਪਾਣੀ ਤਾਂ ਕੌੜਾ ਖਾਰਾ ਹੈ।
ਉਹ ਹਾਂ, ਤੇ ਉਹ ਕੀ ਕਹਿੰਦੇ ਵੀ ਪਹਿਲੇ ਸਮੇਂ ਦੇ ਵਿੱਚ ਪਾਣੀ ਕਿੱਦਾਂ ਦਾ ਸੀਗਾ ਤੁਹਾਡੇ ਇਲਾਕੇ 'ਚ?
ਬਹੁਤ ਵਧੀਆ, ਬਹੁਤ ਵਧੀਆ ਪਾਣੀ ਸੀਗਾ, ਬਹੁਤ ਹੀ ਵਧੀਆ। ਮੈਂ ਆਪ ਪੀਂਦਾ ਰਿਹਾ। ਪੰਜਾਬ ਨੂੰ ਫੈਕਟਰੀਆਂ ਕਾਰਖਾਨਿਆਂ ਦੀ ਲੋੜ ਨਹੀਂ ਗੀ। ਕੌਣ ਕਹਿੰਦਾ ਪੰਜਾਬ ਨੂੰ ਲੋੜ ਹੈਗੀ? ਪੰਜਾਬ ਚੱਲ ਹੀ ਫੈਕਟਰੀਆਂ ਨਾਲ ਰਿਹਾ, ਕੌਣ ਕਹਿ ਰਿਹਾ? ਫਸਲਾਂ ਨਾਲ ਚੱਲ ਰਿਹਾ ਸੀਗਾ। ਸੋਨੇ ਦੀ ਚਿੜੀ ਪੰਜਾਬ ਨੂੰ ਕਿਹਾ ਜਾਂਦਾ ਸੀਗਾ, ਕਿਹਦੇ ਸਿਰ ਤੇ ਕਿਹਾ ਜਾਂਦਾ ਸੀਗਾ? ਫਸਲਾਂ ਦੇ ਸਿਰ ਤੇ ਕਿਹਾ ਜਾਂਦਾ ਸੀਗਾ।
ਆਹ ਰੋਟੀ ਖਾਂਦੇ ਆ, ਇਹਦਾ ਹੀ ਮਸਲਾ ਬਸ। ਫੈਕਟਰੀਆਂ ਕੀ ਕਰਨੀਆਂ? ਫੈਕਟਰੀਆਂ ਸਾਡੇ ਸਿਰ ਤੇ ਬਹਾਤੇ ਲਿਆ ਕੇ ਜ਼ਹਿਰ ਜ਼ਹਿਰ ਘੋਲੀ ਜਾਂਦੇ ਆ ਯਾਰ। ਦਸ ਸਾਲਾਂ ਨੂੰ ਸਾਡੇ ਜਵਾਕਾਂ ਨੇ ਉਹੀ ਮਰ ਜਾਣਾ। ਅੱਜ ਡਾਂਗਾ ਖਾ ਲੋ, ਕੱਲ ਨੂੰ ਵੀ ਮਰਨਾ ਹੀ ਹੈ।
ਸਿੰਘ ਜਿਹੜਾ ਸਿੰਗਾਪੁਰ ਆ ਨਾ ਜੀ, ਮਲੇਸ਼ੀਆ ਤੋਂ ਪਾਣੀ ਲੈਂਦਾ ਗੰਦਾ, ਗੰਦਾ ਪਾਣੀ ਲੈ ਕੇ ਸਾਫ਼ ਕਰਕੇ ਅੱਧਾ ਵਾਪਸ ਮੋੜਦਾ ਉਹ ਮਲੇਸ਼ੀਆ ਨੂੰ, ਸਿੰਗਾਪੁਰ।
ਨਹੀਂ, ਗੰਦਾ ਨਾਲਾ ਬੰਦ ਕੀਤਾ ਜਾਊਗਾ। ਇਹ ਦਾਰੂ ਬੰਦ ਕਰ ਦੂਗਾ, ਚੱਲੂਗਾ। ਸ਼ਰਾਬ ਪੀ ਕੇ ਦੇ ਦਿੰਦੇ ਹੋ ਭਾਸ਼ਣ।
ਸਿੰਗਾਪੁਰ।
ਹਾਂਜੀ, ਤੇ ਕੀ ਸਾਡੀ ਇਹਨੇ ਗਵਰਨਮੈਂਟ ਇੱਕ ਲੁਧਿਆਣੇ ਦਾ ਪਾਣੀ ਨਹੀਂ ਸਾਫ਼ ਕਰ ਸਕਦੀ ਹੈ?
ਅੱਛਾ ਜੀ।
ਤੀਹ ਕਿਲੋਮੀਟਰ ਦੂਰ ਤੋਂ ਆਇਆ ਮੈਂ,
ਉਹ ਪੂਰੇ ਦੇਸ਼ ਦਾ ਪਾਣੀ ਸਾਫ਼ ਕਰਕੇ ਵਾਪਸ ਮਲੇਸ਼ੀਆ ਨੂੰ ਭੇਜਦੀ ਆ।
ਦੋ ਸੌ ਤੀਹ ਕਿਲੋਮੀਟਰ ਦੂਰ ਤੋਂ।
ਠੀਕ ਆ ਜੀ, ਮਲੇਸ਼ੀਆ ਤੋਂ ਪਾਣੀ ਲੈਂਦੀ ਗੰਦਾ ਸਿੰਗਾਪੁਰ, ਸਾਫ਼ ਕਰਕੇ ਵਾਪਸ ਭੇਜਦੀ, ਅੱਧਾ ਅੱਧਾ ਆਪ ਰੱਖਦੇ ਆ। ਕਿ ਸਾਡਾ ਲੁਧਿਆਣੇ 'ਚ ਕਿੰਨਾ ਕੁ ਪਾਣੀ ਆ ਜਿਹੜਾ ਅਸੀਂ ਸਾਫ਼ ਨਹੀਂ ਕਰ ਸਕਦੇ, ਜਾਂ ਸਾਡੀਆਂ ਸਾਡੀਆਂ ਗਵਰਨਮੈਂਟਾਂ ਕਰ ਨਹੀਂ ਸਕਦੀਆਂ ਸਾਫ਼?
ਬਾਈ ਬਾਪੂ ਜੀ, ਇਹ ਕਿਹਾ ਜਾਂਦਾ, ਕਹਿੰਦੇ ਕਰੋੜਾਂ ਰੁਪਏ ਖਰਚ ਹੋ ਗਏ, ਨੌ ਸੌ ਅੱਸੀ ਰੁਪਏ ਦਾ ਕਹਿੰਦੇ ਬਜਟ ਪਾਸ ਹੋ ਗਿਆ, ਖਰਚ ਹੋ ਗਿਆ।
ਕਿਤੇ ਨਹੀਂ ਲੱਗਿਆ ਜੀ। ਉਹ ਆਪੋ ਆਪਣੇ ਕੋਠੀਆਂ ਘਰਾਂ 'ਚ ਲੱਗੇ, ਪਲਾਟ ਲਈਏ, ਬਾਹਰ ਬਾਹਰ ਦੀਆਂ ਜ਼ਮੀਨਾਂ ਲੈ ਲਈਆਂ ਬਾਹਰਲੇ ਦੇਸ਼ਾਂ ਜਾ ਕੇ।
ਸਹੀ ਗੱਲ ਹੈ।
ਠੀਕ ਆ ਜੀ, ਕੋਈ ਨਹੀਂ ਪਾਇਆ ਲੱਗਿਆ ਪੈਸਾ।
ਮੈਂ ਕਹਿੰਦਾ ਤੁਸੀਂ ਜਿਹੜਾ ਪ੍ਰੋਜੈਕਟ ਲੱਗਿਆ ਨਾ ਭਾਜੀ, ਉਹ ਪ੍ਰੋਜੈਕਟ ਦੇ ਵਿੱਚ ਇਹਨਾਂ ਨੂੰ ਖੋਲ ਕੇ ਚੰਗੀ ਤਰ੍ਹਾਂ ਚੈੱਕ ਕਰੋ, ਕੱਲਾ ਡੱਬਾ ਹੀ ਲੱਗਿਆ ਉਹ।
ਕੱਲਾ ਡੱਬਾ ਹੀ ਲੱਗਿਆ। ਉਹਨੂੰ ਕਹੋ ਕਿ ਦੋ ਦਿਨ ਕੋਲੇ ਖੜ ਕੇ, ਮੈਂ ਖੜਦਾ ਕੋਲੇ ਆਉਂਦੇ, ਵੀ ਤੂੰ ਮੈਨੂੰ ਜਿਹੜਾ ਪਾਣੀ ਫਿਲਟਰ ਹੋ ਰਿਹਾ ਉਹ ਚੈੱਕ ਕਰਾ ਦੇ, ਉਹਦਾ ਟੀਡੀਐਸ ਲੈਵਲ ਚੈੱਕ ਕਰਾ ਦੇ।
ਉਹਨਾਂ ਉਹ ਕਹਿੰਦੇ ਉਹ ਜਿਹੜੇ ਜਿਹੜੇ ਇੰਡਸਟਰੀਆਂ ਵਾਲੇ ਨੇ, ਉਹਨਾਂ ਉਹ ਕਹਿੰਦੇ ਆ, ਕਹਿੰਦੇ ਆਓ ਅਸੀਂ ਇਨਵਾਈਟ ਕਰਦੇ ਹਾਂ ਤੁਹਾਨੂੰ, ਆਓ ਦੇਖੋ। ਉਹ ਕਹਿੰਦੇ ਆਓ, ਆਵੇ ਲੱਖਾ ਸਿਧਾਣਾ ਵੀ ਆਵੇ। ਉਹ ਬੁਲਾ ਰਹੇ ਸੀ, ਕਹਿੰਦੇ ਅਸੀਂ ਕਰੋੜਾਂ ਰੁਪਏ ਖਰਚ ਕਰ ਰਹੇ ਹਾਂ, ਕਹਿੰਦੇ ਤਿੰਨ ਪਲਾਂਟ ਲਾਏ ਹੋਏ ਅਸੀਂ ਫਿਲਟਰ ਕਰ ਰਹੇ ਹਾਂ ਜਿਹੜਾ।
ਭਾਜੀ, ਪਾਣੀ ਜਿੱਥੋਂ ਲਾਸਟ 'ਚ ਨਿਕਲ ਰਿਹਾ ਨਾ, ਉੱਥੇ ਆ ਕੇ ਚੈੱਕ ਕਰ ਲਿਓ ਪਾਣੀ ਕਿੱਥੋਂ ਆ ਰਿਹਾ। ਉਹਨਾਂ ਨੇ ਤਾਂ ਪਤਾ ਕਿ ਪਿੱਛੇ ਡੇਅਰੀਆਂ ਬਣੀਆਂ ਹੋਈਆਂ, ਡੇਅਰੀਆਂ ਦਾ ਮਲ ਮੂਤਰ ਵਗੈਰਾ ਉਹ ਆ ਰਿਹਾ। ਪ੍ਰੈਸ ਕਾਨਫਰੰਸ 'ਚ ਕਿਹਾ ਸੀ ਨਾ, ਡੇਅਰੀਆਂ ਦਾ ਮਲ ਮੂਤਰ ਜਿਹੜਾ ਹੈਗਾ ਉਹ ਅਸੀਂ ਸਾਂਭ ਲਾਂਗੇ, ਉਹ ਸਾਡੀ ਖੇਤੀ ਲਈ ਚੰਗਾ ਹੈ। ਗੋਬਰ ਜਿਹੜਾ ਹੈਗਾ, ਮਲ ਮੂਤਰ ਹੈਗਾ ਪਸ਼ੂਆਂ ਦਾ, ਸਾਡੀ ਖੇਤੀ ਲਈ ਬਹੁਤ ਚੰਗਾ ਹੈ, ਬਿਲਕੁਲ ਸੋਨਾ ਹੈ ਉਹ, ਉਹ ਅਸੀਂ ਸਾਂਭ ਲਾਂਗੇ, ਬਸ ਤੂੰ ਆਪਦੀ ਫੈਕਟਰੀ ਦਾ ਪਾਣੀ ਸਾਂਭ ਲੈ।
ਇੱਕ ਬੰਦਾ ਮੈਨੂੰ ਇਹ ਗੱਲ ਕਹਿੰਦਾ, ਕਹਿੰਦਾ ਸਕੂਲ ਵਾਲੀਆਂ ਬੱਸਾਂ ਬੱਚੇ ਕਿਵੇਂ ਘਰਾਂ 'ਚ ਜਾਣ? ਮੈਂ ਕਿਹਾ ਆਹ ਗਲੀ ਛੱਡ ਕੇ ਦੂਜੀ ਜਾਂ ਤੀਜੀ ਗਲੀ 'ਚ ਘਰ ਚਲੇ ਜਾਣਗੇ, ਤੇ ਜਿਹੜੇ ਬੱਚੇ ਜੰਮਦੇ ਹੀ ਜੀਭਾਂ ਤੇ ਕੈਂਸਰ ਹੋ ਜਾਂਦਾ, ਉਹਨਾਂ ਦਾ ਕੀ ਬਣੂਗਾ? ਇਹ ਤਾਂ ਆਹ ਗਲੀ ਛੱਡ ਕੇ ਦੂਜੀ ਗਲੀ, ਤੀਜੀ ਗਲੀ ਛੱਡ ਕੇ ਘਰੇ ਪਹੁੰਚ ਜਾਣਗੇ, ਸ਼ਾਮ ਨੂੰ ਦੋ ਘੰਟੇ ਲੇਟ ਚੱਲ ਜਾਣਗੇ। ਤੇ ਬ- ਜਿਹੜੇ ਬੱਚੇ ਦੇ ਜੰਮਦੇ ਤਾਂ ਜੀਭ ਤੇ, ਪੇਟ 'ਚ, ਗਲੇ 'ਚ ਕੈਂਸਰ ਹੋ ਰਿਹਾ ਪਾਣੀ ਦੇ ਕਾਰਨ, ਉਹਨਾਂ ਦਾ ਕੀ ਬਣੂਗਾ? ਕਦੇ ਸੋਚਿਆ ਇਹ ਗੱਲ? ਨਹੀਂ ਸੋਚਿਆ ਨਾ। ਇਹ ਗੌਰਮੈਂਟਾਂ ਦੀਆਂ ਨੀਤਾਂ ਨਹੀਂ ਸਾਫ਼ ਹੈਗੀਆਂ, ਜਿਸ ਕਰਕੇ ਕੰਮ ਹੋ ਨਹੀਂ ਰਹੇ।
ਪੰਜਾਬ ਨੂੰ ਜਾਣਿਆ ਜਾਂਦਾ ਹੈ ਪਾਣੀਆਂ ਦੇ ਕਰਕੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਲਿਖਦੇ ਆ ਕਿ ਮਧੁਰ ਦੇਸ਼ ਹਮਕੋ ਲਿਆਏ, ਮਿੱਠਾ ਦੇਸ਼ ਇਸ ਨੂੰ ਕਿਹਾ ਜਾਂਦਾ ਸੀ, ਪਰ ਮਜਬੂਰੀ ਇਹ ਹੋ ਗਈ ਹੈ ਹੁਣ ਕਿ ਜਿਹੜਾ ਜਲ ਜੀਵਨ ਵੰਡਦਾ ਸੀ, ਅੱਜ ਮੌਤ ਵੰਡਣ ਦੇ ਲਈ ਲੋਕਾਂ ਨੂੰ ਤੁਰਿਆ ਹੋਇਆ ਹੈ। ਔਰ ਨਾ ਸਿਰਫ ਪੰਜਾਬ ਬਲਕਿ ਰਾਜਸਥਾਨ ਤੱਕ ਕਹਿੰਦੇ ਇਹ ਮੌਤ ਵੰਡ ਰਿਹਾ ਹੈ। ਔਰ ਨਿੱਕੇ ਨਿੱਕੇ ਬੱਚੇ ਕਹਿੰਦੇ ਅਪਾਹਜ ਪੈਦਾ ਹੋ ਰਹੇ ਨੇ, ਮੰਦਬੁੱਧੀ ਪੈਦਾ ਹੋ ਰਹੇ ਨੇ। ਬਾਈ ਜੀ ਦਾ ਪਿੰਡ ਕਹਿੰਦੇ ਮਸ਼ਹੂਰ ਸੀ ਪੂਰੇ ਭਾਰਤ ਦੇ ਵਿੱਚ, ਇੰਨੇ ਟੀਚਰ ਕਿਸੇ ਪਿੰਡ ਨੇ ਪੈਦਾ ਨਹੀਂ ਕੀਤੇ, ਲੇਕਿਨ ਮਜਬੂਰਨ ਅੱਜ ਉਸ ਪਿੰਡ ਚੋਂ ਵੀ ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ। ਅਸੀਂ ਵੇਖਿਆ ਵੀ ਜਦੋਂ ਕਰੋਨਾ ਆਇਆ ਤੇ ਉਦੋਂ ਇਹ ਪ੍ਰਚਾਰ ਬੜਾ ਹੋਇਆ ਕਿ ਹੁਣ ਜ਼ਿੰਦਗੀਆਂ ਦਾ ਸਵਾਲ ਹੈ, ਹੁਣ ਰੋਜ਼ਗਾਰ ਨੂੰ ਨਾ ਦੇਖੋ, ਹੁਣ ਪੈਸੇ ਨੂੰ ਨਾ ਦੇਖੋ। ਲੇਕਿਨ ਇਸ ਵਕਤ ਇਹ ਜ਼ਰੂਰ ਕਿਹਾ ਜਾਂਦਾ ਵੀ ਇੱਕ ਪਾਸੇ ਗੱਲਬਾਤ ਹੋ ਰਹੀ ਹੈ ਕਿ ਅਸੀਂ ਜ਼ਿੰਦਗੀਆਂ ਬਚਾਉਣੀਆਂ, ਤੇ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਕਿ ਫੈਕਟਰੀਆਂ ਜਦੋਂ ਬੰਦ ਹੋ ਗਈਆਂ ਤਾਂ ਲੱਖਾਂ ਲੋਕੀ ਜਿਹੜੇ ਨੇ ਬੇਰੋਜ਼ਗਾਰ ਹੋਣਗੇ। ਲੇਕਿਨ ਇਹ ਦਰਦ ਉਹੀ ਸਮਝ ਸਕਦਾ ਹੈ ਜੋ ਮਜਬੂਰ ਹੈ ਉੱਥੋਂ ਦਾ ਪਾਣੀ ਪੀਣ ਨੂੰ, ਔਰ ਖਾਸ ਤੌਰ ਦੇ ਉੱਤੇ ਜਿਹੜਾ ਗਰੀਬ ਤਬਕਾ ਹੈ, ਜਿਹੜਾ ਆਪਣੇ ਘਰ ਫਿਲਟਰ ਵੀ ਯੂਜ਼ ਨਹੀਂ ਕਰ ਸਕਦਾ।